ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਸਾਬਰਮਤੀ ਐਕਸਪ੍ਰੈਸ ਦੇ ਵਿੱਚ ਇੱਕ ਨੌਜਵਾਨ ਤੋਂ ਇੱਕ ਪੁਆਇੰਟ ਅੱਠ ਕਰੋੜ ਰੁਪਏ ਬਰਾਮਦ ਕੀਤੇ ਗਏ ਨੇ। ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ, ਜਿਸ ਤੋਂ ਬਾਅਦ ਲਗਾਤਾਰ ਪੁਲਿਸ ਜਿਹੜੀ ਹੈ ਚੈਕਿੰਗ ਕਰ ਰਹੀ ਹੈ। ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਵੀਡੀਓ ਵਿੱਚ ਤੁਸੀਂ ਵੇਖ ਪਾ ਰਹੇ ਹੋ, ਇਹ ਨੌਜਵਾਨ ਜਿਹੜਾ ਹੈ ਸਾਬਰਮਤੀ ਐਕਸਪ੍ਰੈਸ ਦੇ ਵਿੱਚ ਇੱਕ ਪੁਆਇੰਟ ਅੱਠ ਕਰੋੜ ਰੁਪਈਆ, ਮਤਲਬ ਜਿਹੜੇ ਤਕਰੀਬਨ ਦੋ ਕਰੋੜ ਦੇ ਕਰੀਬ ਜਿਹੜਾ ਇਹ ਹੈ ਕੈਸ਼ ਲੈ ਕੇ, ਉਹ ਵੀ ਦੋ ਟਰਾਲੀ ਬੈਗ ਦੇ ਵਿੱਚ ਲੈ ਕੇ ਸਫ਼ਰ ਕਰ ਰਿਹਾ ਸੀ। ਅਚਾਨਕ ਹੀ ਪੁਲਿਸ ਨੂੰ ਇਸ ਨੌਜਵਾਨ ਤੇ ਸ਼ੱਕ ਹੁੰਦਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੌਜਵਾਨ ਨੂੰ ਕਾਬੂ ਕੀਤਾ। ਜਦੋਂ ਚੈਕਿੰਗ ਕੀਤੀ ਤਾਂ ਇਸ ਦੇ ਬੈਗ ਦੇ ਵਿੱਚ ਜਿਹੜੇ ਨੇ ਕੈਸ਼ ਬਰਾਮਦ ਹੋਏ, ਜਿਸ ਤੋਂ ਬਾਅਦ ਪੁਲਿਸ ਨੇ ਪੁੱਛਤਾਛ ਕੀਤੀ ਤਾਂ ਨੌਜਵਾਨ ਜਿਹੜਾ ਹੈ ਉਹ ਸਾਫ਼ ਮੁੱਕਰ ਗਿਆ। ਉਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਪੈਸੇ ਜਿਹੜੇ ਨੇ ਇਸ ਦੇ ਵਿੱਚ ਕਿੰਨੇ ਨੇ ਇਸ ਨੂੰ ਹਾਲੇ ਤੱਕ ਨਹੀਂ ਪਤਾ। ਪਹਿਲੇ ਸ਼ੁਰੂਆਤੀ ਦੇ ਵਿੱਚ ਕਿਹਾ ਗਿਆ ਕਿ ਦਸ ਲੱਖ ਨੇ, ਵੀਹ ਲੱਖ ਨੇ, ਤੀਹ ਲੱਖ ਨੇ, ਜਿਸ ਤੋਂ ਬਾਅਦ ਪੁਲਿਸ ਨੇ ਜਦੋਂ ਦੋਨੋਂ ਬੈਗ ਖੋਲੇ, ਦੋਨਾਂ ਦੇ ਵਿੱਚ ਪੈਸਿਆਂ ਨਾਲ ਬੈਗ ਜਿਹੜਾ ਇਹ ਭਰਿਆ ਪਿਆ ਸੀ। ਜਦੋਂ ਫਿਰ ਪੁੱਛਤਾਛ ਕੀਤੀ, ਫਿਰ ਕਿਹਾ ਗਿਆ ਪੰਜਾਹ ਲੱਖ ਰੁਪਏ ਨੇ, ਪਰ ਜਦੋਂ ਪੁਲਿਸ ਨੇ ਗਿਣਤੀ ਕੀਤੀ ਇਸ ਬੈਗ ਦੇ ਵਿੱਚੋਂ ਇੱਕ ਪੁਆਇੰਟ ਅੱਠ ਕਰੋੜ ਰੁਪਏ ਜਿਹੜੇ ਨੇ ਬਰਾਮਦ ਹੋਏ ਨੇ, ਜਿਸ ਤੋਂ ਬਾਅਦ ਪੁਲਿਸ ਲਗਾਤਾਰ ਇਸ ਮਾਮਲੇ ਦੀ ਜਾਂਚ ਕਰ ਰਹੇ ਨੇ। ਜਿਸ ਤੋਂ ਬਾਅਦ ਨੌਜਵਾਨ ਵੱਲੋਂ ਲਗਾਤਾਰ ਬਿਆਨ ਸਾਹਮਣੇ ਆਇਆ ਕਿ ਅਸੀਂ ਜਿਹੜੇ ਨੇ ਇਸ ਪੈਸੇ ਦੇ ਜ਼ਮੀਨ ਵੇਚ ਕੇ ਫਿਰ ਉਸ ਤੋਂ ਬਾਅਦ ਟਰੱਕ ਲੈਣ ਜਾ ਰਿਹਾ ਸੀ, ਪਰ ਪੁਲਿਸ ਵੱਲੋਂ ਜੋ ਸਵਾਲ ਪੁੱਛੇ ਗਏ ਉਸ ਤੇ ਜਵਾਬ ਨਾ ਦੇਣ ਤੋਂ ਬਾਅਦ ਪੁਲਿਸ ਨੇ ਇਸ ਵਿਅਕਤੀ ਨੂੰ ਜਿਹੜਾ ਹੈ ਕਾਬੂ ਕਰ ਲਿਆ। ਲਗਾਤਾਰ ਪੁੱਛਗਿੱਛ ਕੀਤੀ ਚੱਲ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਉੱਤਰ ਪ੍ਰਦੇਸ਼ ਦੇ ਬਲੀਆ ਤੋਂ ਇਹ ਵਿਅਕਤੀ ਜਿਹੜਾ ਹੈ, ਨੌਜਵਾਨ ਜਿਹੜਾ ਹੈ, ਬਿਹਾਰ ਜਾ ਰਿਹਾ ਸੀ। ਬਿਹਾਰ ਦੇ ਵਿੱਚ ਜਿਹੜੀਆਂ ਨੇ ਇਲੈਕਸ਼ਨ ਦਾ ਦੌਰ ਲਗਾਤਾਰ ਚੱਲ ਰਿਹਾ, ਜਿਸ ਤੋਂ ਬਾਅਦ ਪੁਲਿਸ ਨੂੰ ਸ਼ੱਕ ਹੋ ਰਿਹਾ ਹੈ ਕਿ ਜਿਹੜੇ ਚੋਣ ਪ੍ਰਚਾਰ ਦੌਰਾਨ ਜਾਂ ਫਿਰ ਇਸ ਪੈਸੇ ਦਾ ਜਿਹੜਾ ਹੈ ਗਲਤ ਇਸਤੇਮਾਲ ਹੋਣਾ ਸੀ, ਜਿਸ ਤੋਂ ਬਾਅਦ ਲਗਾਤਾਰ ਪੁਲਿਸ ਜਿਹੜੀ ਹੈ ਇਸ ਨੌਜਵਾਨ ਤੋਂ ਪੁੱਛਗਿੱਛ ਕਰ ਰਹੀ ਹੈ, ਵੀ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਆਖਿਰਕਾਰ ਦੋ ਟਰੋਲੀ ਬੈਗ ਦੇ ਵਿੱਚ ਜਿਹੜੇ ਨੇ ਇੰਨੇ ਪੈਸੇ ਲੈ ਕੇ, ਕਰੋੜਾਂ ਰੁਪਏ ਲੈ ਕੇ ਜਿਹੜਾ ਇਹ ਕਿੱਥੇ ਜਾ ਰਿਹਾ ਸੀ, ਇਸ ਪੈਸੇ ਦਾ ਕਿਵੇਂ ਇਸਤੇਮਾਲ ਕਰਨਾ ਸੀ, ਕਿੱਥੋਂ ਲੈ ਕੇ ਆ ਸੀ ਲੈ ਕੇ ਆ ਰਿਹਾ ਸੀ, ਕਿਉਂਕਿ ਬਿਹਾਰ ਦੇ ਵਿੱਚ ਲਗਾਤਾਰ ਚੋਣ ਪ੍ਰਚਾਰ ਚੱਲ ਰਿਹਾ ਹੈ। ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਲਗਾਤਾਰ ਵਾਪਰ ਰਹੀਆਂ ਨੇ, ਪੈਸੇ ਜਿਹੜੇ ਨੇ ਭਰੇ ਬੈਗ ਦੇ ਵਿੱਚ ਲਗਾਤਾਰ ਬਰਾਮਦ ਹੋ ਰਹੇ ਨੇ। ਅਜਿਹੀ ਟ੍ਰੇਨ ਦੇ ਵਿੱਚ, ਸਾਬਰਮਤੀ ਐਕਸਪ੍ਰੈਸ ਦੇ ਵਿੱਚ ਇਹ ਨੌਜਵਾਨ ਜਿਹੜਾ ਹੈ ਲੈ ਕੇ ਸਫ਼ਰ ਕਰ ਰਿਹਾ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਕਾਬੂ ਕੀਤਾ ਹੈ। ਆਖਿਰਕਾਰ ਇਸ ਨੌਜਵਾਨ ਦਾ ਇਸ ਪੂਰੇ ਵੀਡੀਓ ਤੋਂ, ਇਸ ਪੂਰੇ ਮਾਮਲੇ ਤੇ ਕੀ ਕੁਝ ਕਹਿਣਾ ਤੇ ਪੁਲਿਸ ਦਾ ਕੀ ਕੁਝ ਕਹਿਣਾ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
आज दिनांक बाईस सात दो हज़ार पच्चीस को थाना जी आर पी पुलिस ने चेकिंग के दौरान साबरमती एक्सप्रेस से एक व्यक्ति को पकड़ा है, जिसके पास से एक करोड़ अस्सी लाख रुपए नकद बरामद हुए हैं। इस पैसे को बैंक के द्वारा भी गिनवाया गया है, तो एक करोड़ अस्सी लाख रुपए मिले। इस पूरी प्रक्रिया की वीडियोग्राफी भी कराई गई है। इस संबंध में आयकर विभाग को सूचित किया गया है। आयकर विभाग द्वारा नियमानुसार आवश्यक कार्रवाई की जा रही है।
ये युवक कहाँ से कहाँ जा रहा था, जो प्रारंभिक पूछताछ में जानकारी?
प्रारंभिक पूछताछ में भी ये पता चला है कि यह युवक झांसी से ट्रेन में चढ़ा था, जो कि आगे छपरा बिहार की तरफ जा रहा था।
किस चीज में बरामद हुए सर?
ये बैग में बरामद हुए हैं। इसके पास में जो ट्रॉली बैग था, उसी बैग में सारा पैसा था।
कौन सी जा रहा था सर?
ये साबरमती एक्सप्रेस से।
सर, विधानसभा बिहार का चुनाव चुनाव चल रहा है, शायद हो सकता है कि बिना कागजात के ऐसे सब जा रहे हैं तो चुनाव को भी प्रभावित करने के लिए हो सकता है।
बिहार में चुनाव। इस संबंध में आयकर विभाग द्वारा पूछताछ की जा रही है। आयकर विभाग द्वारा ही वैध दस्तावेजों की जांच की जाएगी। जैसा भी आयकर विभाग जो भी निर्देशित करेगा उस संबंध में कार्रवाई की जाएगी।
मौके से कोई कागजात बरामद हुए सर?
इस संबंध में आयकर विभाग द्वारा पूछताछ अभी चल रही है, जैसा।